ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਦੀ ਹਾਲਤ ਹੈ, ਇਸ ਕਰਕੇ ਇਸ ਦੇ ਮੱਦੇਨਜ਼ਰ ਅਸੀਂ ਮਸਜਿਦ ਦੇ ਵਿੱਚ ਐਲਾਨ ਕਰਿਆ ਸੀ ਕਿ ਭਾਈ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵੱਧ ਤੋਂ ਵੱਧ ਯੋਗਦਾਨ ਦਿੱਤਾ ਜਾਵੇ। ਇਸ ਦੇ ਮੱਦੇਨਜ਼ਰ ਅੱਜ ਸਾਨੂੰ ਬਹੁਤ ਸਾਰੇ ਲੋਕਾਂ ਨੇ ਰਾਸ਼ਨ ਭੇਜਿਆ ਹੈ, ਤੇ ਮੈਂ ਸਾਰੇ ਸਾਥੀਆਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਜੋ ਸਾਥੀ ਸਾਨੂੰ ਰਾਸ਼ਨ ਪਹੁੰਚਾਉਣਾ ਚਾਹੁੰਦੇ ਹਨ ਔਰ ਉਹ 1/9/2025 ਅਤੇ 2/9/2025 ਦਿਨ ਮੰਗਲਵਾਰ ਦੀ ਰਾਤ ਤੱਕ ਸਾਡੇ ਕੋਲ ਰਾਸ਼ਨ ਪਹੁੰਚਾ ਸਕਦੇ ਨੇ। ਮੁਹੰਮਦੀ ਮਸਜਿਦ ਚੋਰਮਾਰਾ, ਰਾਹੀ ਵਾਲਿਆਂ ਦੀ ਬੈਕ ਸਾਈਡ, ਕਮਲ ਸਿਨੇਮਾ ਰੋਡ ਤੇ ਮਸਜਿਦ ਸਥਿਤ ਹੈ। ਉਸ ਮਸਜਿਦ ਦੇ ਅੰਦਰ ਅਸੀਂ ਕੱਲ੍ਹ ਦਿਨ ਮੰਗਲਵਾਰ ਦੀ ਰਾਤ ਤੱਕ ਇਨਸ਼ਾਅੱਲਾ ਰਾਸ਼ਨ ਇਕੱਠਾ ਕਰਾਂਗੇ ਔਰ ਉਸ ਤੋਂ ਬਾਅਦ ਉਸ ਰਾਸ਼ਨ ਨੂੰ ਲੈ ਕੇ ਅਸੀਂ ਇਨਸ਼ਾਅੱਲਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾਵਾਂਗੇ, ਕਿਉਂਕਿ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਕਿ ਤੁਸੀਂ ਜ਼ਮੀਨ ਵਾਲਿਆਂ ਤੇ ਰਹਿਮ ਕਰੋ, ਆਸਮਾਨ ਵਾਲਾ ਤੁਹਾਡੇ ਉੱਪਰ ਰਹਿਮ ਕਰੇਗਾ। ਤੁਹਾਡੇ ਸਾਰੇ ਭਾਈਆਂ ਦੀ ਮਦਦ ਨਾਲ, ਸਮੂਹ ਮੁਸਲਿਮ ਭਾਈਚਾਰਾ ਦੀ ਮਦਦ ਨਾਲ ਅੱਜ ਇਹ ਰਾਸ਼ਨ ਸਾਡੇ ਕੋਲ ਪਹੁੰਚਿਆ ਹੈ। ਇਸ ਦੇ ਨਾਲ ਕੱਲ੍ਹ ਵੀ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਰੇ ਸਾਥੀ ਵੱਧ ਤੋਂ ਵੱਧ ਰਾਸ਼ਨ ਪਹੁੰਚਾਓ, ਔਰ ਵੀ ਕਿਸੇ ਲਾਈਨ ਦੀ ਸਹਾਇਤਾ ਕਰ ਸਕਦੇ ਨੇ ਪੈਸਾ ਵਗੈਰਾ ਦੇ ਕੇ, ਤਾਂ ਕਿ ਜੋ ਚੀਜ਼ਾਂ ਸਾਡੇ ਕੋਲ ਨਹੀਂ ਪਹੁੰਚੀਆਂ, ਅਸੀਂ ਉਹ ਚੀਜ਼ਾਂ ਵੀ ਉਹਨਾਂ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਨੂੰ ਰਾਹਤ ਸਮੱਗਰੀ ਮੁਹੱਈਆ ਕਰਵਾਈਏ। ਅਸਲਾਮੁ ਅਲੈਕੁਮ।